ਟ੍ਰੇਲਰ ਦੇ ਵਿੱਚ ਵੀ ਇੱਕ ਡਾਇਲੌਗ ਦੇਖ ਰਹੇ ਹਾਂ, ਪੂਰਾ ਤੇਜ਼ ਤਰਾਰ।
ਨੂਰ ਆ ਜਿਹੜੀ ਉਹ ਬੇਬਾਕ ਆ। ਤੁਸੀਂ ਦੇਖ ਰਹੇ ਹੋਵੋਗੇ ਕਿ ਕਿ ਸਟੂਡੈਂਟਸ ਜਿਹੜੇ ਹੈਗੇ ਖਿਲਾਫਤ ਕਰ ਰਹੇ ਆ ਗੰਦੀ ਪੋਲਿਟਿਕਸ ਦਾ ਜਾਂ ਫਿਰ ਮੁੱਦਿਆਂ ਦਾ ਜਿਹੜੇ ਉੱਥੇ ਹੋ ਰਹੇ ਨੇ, ਔਰ ਉਹ ਸਟੂਡੈਂਟ ਲੀਡਰ ਆ। ਹੈਪੀ ਸਰ ਨੇ ਕਲੀਅਰ ਕਰਤਾ ਸੀ, ਮੈਨੂੰ ਐਕਟਰ ਚਾਹੀਦੇ ਨੇ, ਇਨਫਲੂਐਂਸਰਸ ਨਹੀਂ। ਉਹਨਾਂ ਨੇ ਡੇਢ ਸਾਲ ਲਾ ਕੇ ਇੱਕ ਇੱਕ ਕਰੈਕਟਰ ਵਾਸਤੇ ਆਪਦਾ ਇੱਕ ਇੱਕ ਐਕਟਰ ਚੁਣਿਆ। ਰਹੀ ਗੱਲ ਪੋਲੀਟੀਸ਼ੀਅਨਸ ਦੀ ਤੇ ਪੋਲਿਟਿਕਸ ਦੀ, ਜੇ ਹਿੰਮਤ ਕਰੇ ਤਾਂ ਸਾਰਾ ਕੁਝ ਹੈ। ਇਹ ਤਾਂ ਮੈਂ ਕਹੂੰਗੀ ਕਿ ਬਹਾਨੇ ਕਿ ਜਿਹੜੇ ਤੁਸੀਂ ਆਹ ਝੂਠੇ ਵਾਅਦੇ ਕਰਕੇ ਫਿਰ ਮੁੱਕਰਦੇ ਹੋ, ਫਿਰ ਉਹ ਤੋਂ ਬਾਅਦ ਫਿਰ ਆਉਂਦੇ ਹੋ। ਜਿਹੜੀ ਆਪਣੀ ਆਡੀਅੰਸ ਆ, ਜਿਹੜੀ ਆਪਣੀ ਜਨਤਾ, ਉਹ ਭੋਲੀ ਜ਼ਰੂਰ ਆ ਪਰ ਮੂਰਖ ਨਹੀਂ ਹੈ।
ਪੰਜਾਬੀ ਫ਼ਿਲਮ Rode College, ਮੁੰਡੇ ਕੁੜੀਆਂ ਦੀ ਕਹਾਣੀ, ਉਸ ਯੂਥ ਦੀ ਕਹਾਣੀ ਜੋ ਕਾਲਜਾਂ ਵਿੱਚ ਜਾਂਦੇ ਨੇ, ਫਿਰ ਉੱਥੇ ਕੀ ਕੀ ਹੁੰਦਾ ਹੈ, ਔਰ ਸਟੂਡੈਂਟ ਪੋਲਿਟਿਕਸ ਦੀ ਵੀ ਗੱਲ ਕਰਦੀ ਹੈ ਫਿਲਮ। ਅਰਵਿੰਦਰ ਕੌਰ ਅਦਾਕਾਰਾ ਉਸ ਫਿਲਮ ਦੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਥੀਏਟਰ ਦਾ ਵੀ ਇਹਨਾਂ ਕੋਲ ਤਜਰਬਾ ਹੈ ਔਰ ਇਸ ਫਿਲਮ ਦੇ ਵਿੱਚ ਇਹਨਾਂ ਦੀ ਭੂਮਿਕਾ ਕੀ ਰਹਿਣ ਵਾਲੀ ਹੈ। ਅਰਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਰੋਡੇ ਕਾਲਜ ਫਿਲਮ, ਜਿਵੇਂ ਕਿ ਦੱਸਿਆ ਗਿਆ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਯੂਥ ਨੂੰ ਜ਼ਿਆਦਾ ਫੋਕਸ ਦੇ ਵਿੱਚ ਲਿਆ ਗਿਆ, ਤੁਹਾਨੂੰ ਕੀ ਲੱਗਿਆ ਇਸ ਫਿਲਮ ਨਾਲ ਜੁੜ ਕੇ ਕਿ ਯੂਥ ਨੂੰ ਕਿਹੜੀ ਗੱਲ ਪਰੋਸਣੀ ਚਾਹੀਦੀ ਸੀ ਤੇ ਕਿਹੜੀ ਹੋ ਰਹੀ ਹੈ, ਦੋਨਾਂ 'ਚ ਫਰਕ ਕੀ ਹੈ?
ਹਾਂਜੀ, ਇਹ ਜਿਹੜੀ ਪਰੋਸਣੀ ਚਾਹੀਦੀ ਸੀ ਉਹੀ ਪਰੋਸ ਰਹੇ ਆ ਤੇ ਉਹੀ ਹੋ ਰਹੀ ਆ ਬਿਲਕੁਲ। ਇਹ ਜਿਹੜੀ ਮੂਵੀ ਆ ਸਾਡੀ ਰੋਡੇ ਕਾਲਜ, ਇਹ ਇੱਕ ਤਾਂ ਦੋ ਟਾਈਮ ਲੈਪਸ ਦੀ ਕਹਾਣੀ ਹੈ। ਇੱਕ ਤਾਂ ਨੱਬੇ ਉਹ ਉਸ ਵੇਲੇ ਜਦੋਂ ਖਾੜਕੂਵਾਦ ਚੱਲਿਆ ਸੀ, ਉਦੋਂ ਆਪਣੇ ਯੂਥ 'ਤੇ ਕਿੱਡਾ ਕੁ ਅਸਰ ਪਿਆ ਸੀ, ਉਹਦੀ ਕਹਾਣੀ ਹੈ। ਅਤੇ ਉਦੋਂ ਬਾਅਦ ਜਦੋਂ ਪੋਲੀਟੀਸ਼ੀਅਨਸ ਆਉਣ ਲੱਗੇ, ਉਹ ਤੋਂ ਬਾਅਦ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਸਟੂਡੈਂਟਸ ਕੀ ਮੁੱਦਿਆਂ ਤੋਂ ਗੁਜ਼ਰ ਰਹੇ ਸੀ, ਉਹਦੀ ਕਹਾਣੀ ਹੈ।
ਤੁਹਾਡਾ ਅਸੀਂ ਟ੍ਰੇਲਰ ਦੇ ਵਿੱਚ ਵੀ ਇੱਕ ਡਾਇਲੌਗ ਦੇਖ ਰਹੇ ਹਾਂ, ਪੂਰਾ ਤੇਜ਼ ਤਰਾਰ, ਔਰ ਸਟੂਡੈਂਟ ਕਿੰਨੇ ਅਗਰੈਸ਼ਨ ਦੇ ਵਿੱਚ ਆ ਸਕਦਾ ਜੇਕਰ ਆਈ ਤੇ ਆ ਜਾਏ ਆਪਣੇ ਹੱਕ ਲੈਣ ਦੀ ਖਾਤਰ। ਇਹ ਤੁਹਾਨੂੰ ਰੋਲ ਕਰਨ ਦੇ ਲਈ ਤੁਸੀਂ ਆਪ ਖੁਦ ਚੁਣਿਆ ਜਾਂ ਡਾਇਰੈਕਟਰ ਦੀ ਪਸੰਦ ਸੀ ਕਿ ਤੁਸੀਂ ਇੱਥੇ ਫਿੱਟ ਬੈਠਦੇ ਹੋ?
ਨਹੀਂ, ਡਾਇਰੈਕਟਰ ਦੀ ਪਸੰਦ ਸੀ। ਡਾਇਰੈਕਟਰ ਸਰ ਨੇ ਜਦੋਂ ਮੈਨੂੰ ਸਕ੍ਰਿਪਟ ਦਿੱਤੀ ਸੀ ਤੇ ਸਕ੍ਰਿਪਟ ਦੇ ਵਿੱਚ ਮੇਰੇ ਕੋਲ ਚੋਇਸ ਸਰ ਨੇ ਦਿੱਤੀ ਸੀ ਵੀ ਤੂੰ ਕਿਹੜਾ ਚਾਹੁੰਦੀ ਹੈ। ਮੈਂ ਕਿਹਾ ਸਰ ਮੈਂ ਨੂਰ ਹੀ ਚਾਹੁੰਦੀ ਹਾਂ। ਸਰ ਕਹਿੰਦੇ ਮੈਂ ਵੀ ਚਾਹੁੰਦਾ ਕਿ ਤੂੰ ਨੂਰ ਹੀ ਕਰੇ। ਤੇ ਪ੍ਰੋਡਿਊਸਰ ਸਰ ਨਾਲ ਡਾਇਰੈਕਟਰ ਸਰ ਦੀ ਜਦੋਂ ਮੁਲਾਕਾਤ ਹੋਈ ਤੇ ਉਹਨਾਂ ਨੇ ਕਿਹਾ ਵੀ ਇਹ ਅਰਵਿੰਦਰ ਆ ਕੁੜੀ, ਤੇ ਉਹਨਾਂ ਨੇ ਮੇਰਾ ਜਦੋਂ ਕੰਮ ਦੇਖਿਆ ਉਹ ਤੋਂ ਬਾਅਦ ਕਹਿੰਦੇ ਨਹੀਂ ਇਹ ਨੂਰ ਹੈ ਜੀ।
ਤਾਂ ਨੂਰ ਨੂੰ ਕਿਉਂ ਲੱਗਿਆ ਕਿ ਇਸ ਕਰੈਕਟਰ ਦੇ ਵਿੱਚ ਜਰੀਏ ਤੁਰਨਾ ਚਾਹੀਦਾ ਔਰ ਫਿਲਮ ਦੇ ਵਿੱਚ ਮੈਂ ਇਨਸਾਫ ਜੇਕਰ ਕਰ ਸਕਦੀ ਹਾਂ ਬਾਕੀ ਕਰੈਕਟਰਾਂ ਦੇ ਮੁਕਾਬਲੇ ਤੇ ਇਹ ਜ਼ਰੂਰੀ ਹੈ?
ਇੱਕ ਤਾਂ ਇਹ ਬੇਬਾਕ ਆ, ਨੂਰ ਆ ਜਿਹੜੀ ਉਹ ਬੇਬਾਕ ਆ। ਤੁਸੀਂ ਦੇਖ ਰਹੇ ਹੋਵੋਗੇ ਕਿ ਕਿ ਸਟੂਡੈਂਟਸ ਜਿਹੜੇ ਹੈਗੇ ਖਿਲਾਫਤ ਕਰ ਰਹੇ ਆ ਗੰਦੀ ਪੋਲਿਟਿਕਸ ਦਾ ਜਾਂ ਫਿਰ ਮੁੱਦਿਆਂ ਦਾ ਜਿਹੜੇ ਉੱਥੇ ਹੋ ਰਹੇ ਨੇ, ਔਰ ਉਹ ਸਟੂਡੈਂਟ ਲੀਡਰ ਆ।
ਤੇ
ਸਟੂਡੈਂਟ ਲੀਡਰਾਂ ਦੀ ਵੈਸੇ ਵੀ ਘਾਟ ਰੜਕਦੀ ਰਹਿੰਦੀ ਆ। ਆਮ ਤੌਰ ਤੇ ਕਿਹਾ ਜਾਂਦਾ ਕਿ ਕੁੜੀਆਂ ਪਹਿਲੀ ਗੱਲ ਪੋਲਿਟਿਕਸ 'ਚ ਇੰਟਰਸਟ ਨਹੀਂ ਰੱਖਦੀਆਂ, ਜੇ ਰੱਖਦੀਆਂ ਤੇ ਉਹਦੇ ਵਿੱਚ ਅੱਗੇ ਆਉਣ ਦੇ ਮੌਕੇ ਬਹੁਤ ਘੱਟ ਜਾਂਦੇ ਆ। ਅੱਜ ਕੱਲ੍ਹ ਵੀ ਚੋਣਾਂ ਦੇ ਦਿਨ ਚੱਲ ਰਹੇ ਆ, ਤਾਂ ਉਹ ਪੋਲਿਟਿਕਸ ਦਾ ਰੋਲ ਕਰਦਿਆਂ ਕਰਦਿਆਂ ਰਿਲੇਟ ਕਰਦੇ ਹੋ ਹਕੀਕਤ ਦੀ ਪੋਲਿਟਿਕਸ ਨੂੰ ਕਿ ਕੀ ਚੰਗਾ ਹੋ ਰਿਹਾ, ਕਿ ਇਹਦੇ 'ਚ ਵੀ ਮਾੜੀ ਰਾਜਨੀਤੀ ਭਾਰੂ ਜ਼ਿਆਦੇ ਆ?
ਦੇਖੋ, ਚੰਗਾ ਮਾੜਾ ਤਾਂ ਸਿੱਕੇ ਦੇ ਪਹਿਲੂ ਨੇ, ਆਪਣੇ ਸਮਾਜ ਦਾ ਹਿੱਸਾ। ਆਪਾਂ ਕਿਸੇ ਵੀ ਚੀਜ਼ ਨੂੰ ਪੂਰੀ ਤਰ੍ਹਾਂ ਗਲਤ ਜਾਂ ਫਿਰ ਡਿਨਾਈ ਨਹੀਂ ਕਰ ਸਕਦੇ, ਇਹ ਤਾਂ ਆਪਣੇ ਹਿੱਸਾ ਹੈ। ਤੁਸੀਂ ਕੋਈ ਵੀ ਕੰਮ ਕਰਨਾ ਉਹਦੇ ਦੋ ਹਿੱਸੇ ਤਾਂ ਹੋਣਗੇ ਹੀ ਹੋਣਗੇ। ਆਪਾਂ ਸੋਚਦੇ ਹਾਂ ਇੱਦਾਂ ਵੀ ਹੋ ਜੂ, ਉੱਦਾਂ ਵੀ ਹੋ ਜੂ, ਇਹ ਤਾਂ ਹੈਗਾ ਹੀ ਆ। ਇਹ ਤਾਂ ਆਪਾਂ ਡਿਸਾਈਡ ਕਰਨਾ ਕਿ ਆਪਾਂ ਕਿਹੜਾ ਰਾਹ ਫੜ ਕੇ ਤੁਰਨਾ ਅੱਗੇ ਅਤੇ ਕਿਵੇਂ ਜਾਣਾ, ਇਹ ਤਾਂ ਸਾਡੇ 'ਤੇ ਆ। ਰਹੀ ਗੱਲ ਪੋਲੀਟੀਸ਼ੀਅਨਸ ਦੀ ਅਤੇ ਪੋਲੀਟਿਕਸ ਦੀ, ਜੇ ਹਿੰਮਤ ਕਰੇ ਤਾਂ ਸਾਰਾ ਕੁਛ ਹੈ। ਇਹ ਤਾਂ ਮੈਂ ਕਹੂੰਗੀ ਕਿ ਬਹਾਨੇ ਨੇ ਅੱਜ ਦੇ ਟਾਈਮ 'ਤੇ। ਜਿੰਨੀ ਸਹੂਲਤ ਆਪਾਂ ਨੂੰ ਹੈਗੀ ਆ, ਆਪਾਂ ਕੀ ਨਹੀਂ ਕਰ ਸਕਦੇ, ਚਾਹੇ ਕੁੜੀ ਕੋਈ ਚਾਹੇ ਮੁੰਡਾ। ਤਾਂ ਆਪਾਂ ਬਿਯੋਂਡ ਜੈਂਡਰ ਦੇਖੀਏ ਤਾਂ ਸਾਰਾ ਕੁਛ, ਕੋਈ ਵੀ ਕੁਛ ਵੀ ਕਰ ਸਕਦਾ, ਵਾਟ I believe.
ਇੱਕ ਅੱਜ ਦੇ ਸਿਆਸਤਦਾਨਾਂ ਨੂੰ ਕੋਈ ਫਿਲਮ ਦੇ ਜ਼ਰੀਏ, ਫਿਲਮ ਦੀ ਕਹਾਣੀ ਨੂੰ ਜਿੰਨਾ ਕੁ ਤੁਸੀਂ ਵਿਚਰੇ ਹੋ, ਹਾਲਾਂਕਿ ਦਰਸ਼ਕ ਦਰਸ਼ਕਾਂ ਤੱਕ ਸੱਤ ਜੂਨ ਨੂੰ ਫਿਲਮ ਜਾਣੀ ਹੈ, ਤੁਸੀਂ ਨਿੱਜੀ ਤੌਰ ਦੇ ਉੱਤੇ ਸਿਆਸਤਦਾਨਾਂ ਨੂੰ ਅੱਜ ਦੇ ਨੂੰ ਜਿਹੜੀ ਮਾੜੀ ਰਾਜਨੀਤੀ ਕਰ ਰਹੇ ਆ ਜਾਂ ਸ਼ਿਕਾਰ ਬਣਾ ਰਹੇ ਆ ਨੌਜਵਾਨ, ਉਹਨਾਂ ਨੂੰ ਕੋਈ ਸਲਾਹ ਦੇਣੀ ਚਾਹੁੰਦੇ ਆ ਕੋਈ ਘੱਟੋ ਘੱਟ ਆਹ ਤਾਂ ਸ਼ਰਮ ਨੂੰ ਹੱਥ ਮਾਰ ਲਓ?
ਬਸ ਇਹੀ ਹੈ ਕਿ ਜਿਹੜੇ ਤੁਸੀਂ ਆਹ ਝੂਠੇ ਵਾਅਦੇ ਕਰਕੇ ਫਿਰ ਮੁੱਕਰਦੇ ਹੋ, ਫਿਰ ਉਹ ਤੋਂ ਬਾਅਦ ਫਿਰ ਆਉਂਦੇ ਹੋ, ਜਿਹੜੀ ਆਪਣੀ ਆਡੀਅੰਸ ਆ, ਜਿਹੜੀ ਆਪਣੀ ਜਨਤਾ, ਉਹ ਭੋਲੀ ਜ਼ਰੂਰ ਆ ਪਰ ਮੂਰਖ ਨਹੀਂ ਹੈ। ਇਹ ਸਮਝਣ ਦੀ ਗਲਤੀ ਨਾ ਕੀਤੀ ਜਾਵੇ ਤਾਂ ਜ਼ਿਆਦਾ ਬੈਟਰ ਆ। ਬਹੁਤ ਸੂਝਵਾਨ ਸਾਡੀ ਜਨਤਾ ਹੈ ਅਤੇ ਹੁਣ ਵੀ ਸੂਝਵਾਨ ਤਰੀਕੇ ਨਾਲ ਹੀ ਉਹ ਅੱਗੇ ਵਧੂਗੀ, ਵੋਟ ਦੇਣ ਲਈ ਵੀ, ਸਾਡੀ ਫਿਲਮ ਦੇਖਣ ਲਈ ਵੀ।
ਤਾਂ ਅਸੀਂ ਫਿਲਮ ਦੀ ਅਸੀਂ ਗੱਲ ਕਰੀਏ ਰੋਡੇ ਕਾਲਜ ਨੂੰ ਲੈ ਕੇ ਸਾਰੇ ਯੂਥ, ਇਸ ਫਿਲਮ 'ਚ ਇੱਕ ਖਾਸੀਅਤ ਹੋਰ ਹੈ, ਹਾਲਾਂਕਿ ਬਹੁਤ ਸਾਰੀਆਂ ਫਿਲਮਾਂ ਵਿੱਚ ਨਵੇਂ ਚਿਹਰੇ ਇੰਟਰੋਡਿਊਸ ਕਰਵਾਏ ਜਾਂਦੇ ਆ, ਪਰ ਤੁਹਾਡੇ ਸਾਥੀ ਕਲਾਕਾਰਾਂ ਦੇ ਚਿਹਰੇ ਕਈ ਪਹਿਲੀ ਵਾਰੀ ਦੇਖੇ ਗਏ ਟ੍ਰੇਲਰ ਦੇ ਵਿੱਚ ਵੀ। ਇਹ ਜਦੋਂ ਨਵਿਆਂ ਨੂੰ ਮੌਕਾ ਮਿਲਦਾ ਹੈ, ਤੁਸੀਂ ਜਦੋਂ ਪਹਿਲੀ ਵਾਰੀ ਆਏ ਸੀ, ਨਵ ਮੌਕਾ ਮਿਲਿਆ ਤੁਹਾਨੂੰ ਵੀ ਕਦੇ ਪਹਿਲੀ ਵਾਰੀ ਮਿਲਿਆ ਹੋਊਗਾ, ਉਹ ਫੀਲਿੰਗ ਕੀ ਹੋਊਗਾ?
ਆ ਮੇਰਾ ਪਹਿਲਾਂ ਹੀ ਹੈ ਜੀ। ਬਹੁਤ ਜ਼ਿਆਦਾ ਸੋਹਣੀ ਫੀਲਿੰਗ ਆ। ਹੁਣ ਅਸੀਂ ਥੀਏਟ ਇਸ ਫਿਲਮ ਦੀ ਖਾਸ ਗੱਲ ਪਤਾ ਕੀ ਆ, ਇਹ ਮੌਕੇ ਮਿਲਦੇ ਨੇ ਉਹ ਕਈ ਵਾਰੀ ਉਹਨਾਂ ਚਿਹਰਿਆਂ ਨੂੰ ਜਿਹੜੇ ਪਹਿਲਾਂ ਹੀ ਐਸਟੈਬਲਿਸ਼ ਹੁੰਦੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਸੋਸ਼ਲ ਮੀਡੀਆ 'ਤੇ, ਕਿ ਉਹਦੇ ਫਲਾਣੇ ਇੰਨੇ ਫੋਲੋਅਰਸ, ਇੰਨੇ ਉਹ ਨੇ। ਹੈਪੀ ਸਰ ਨੇ ਕਲੀਅਰ ਕਰਤਾ ਸੀ, ਮੈਨੂੰ ਐਕਟਰ ਚਾਹੀਦੇ ਨੇ, ਇਨਫਲੂਐਂਸਰਸ ਨਹੀਂ, ਹੈ ਨਾ। ਉਹਨਾਂ ਨੇ ਡੇਢ ਸਾਲ ਲਾਇਆ, ਮਤਲਬ ਕੋਈ ਵੀ ਨਹੀਂ ਇੱਦਾਂ ਕਰਦਾ। ਉਹਨਾਂ ਨੇ ਡੇਢ ਸਾਲ ਲਾ ਕੇ ਇੱਕ ਇੱਕ ਕਰੈਕਟਰ ਵਾਸਤੇ ਆਪਦਾ ਇੱਕ ਇੱਕ ਐਕਟਰ ਚੁਣਿਆ।
ਜੀ।
ਉਹਨਾਂ ਨੂੰ ਇਹੀ ਸੀਗਾ ਕਿ ਮੇਰੇ ਕਿਰਦਾਰ ਨੂੰ ਨਿਭਾਉਣ ਲਈ ਮੈਨੂੰ ਅਦਾਕਾਰ ਚਾਹੀਦੇ ਨੇ, ਅਤੇ ਉਹਨਾਂ ਨੇ ਉਹ ਉਹਨਾਂ ਦੀ ਵੇਟ ਕੀਤੀ ਹੈ।
ਹੂੰ
ਅਤੇ ਸਾਡੇ ਵਾਸਤੇ ਤਾਂ ਇਹ ਗੋਲਡਨ ਓਪਰਚੁਨਿਟੀ ਹੈ ਇੰਡਸਟਰੀ ਦੇ ਵਿੱਚ ਆਉਣ ਦੀ।
ਜੀ।
ਜੀ।
ਮਤਲਬ ਇੱਕ ਗੱਲ ਹੋਰ ਹੈ ਕਿ ਜਿਵੇਂ ਆਪਾਂ ਚਲੋ ਇਹ ਨਹੀਂ ਕਹਿੰਦੇ ਕਿ ਰੀਲਾਂ ਬਣਾਉਣ ਵਾਲੇ ਸਾਰੇ ਹੀ ਮਾੜੇ ਆ, ਪਰ ਆਮ ਤੌਰ ਤੇ ਹੂੰ ਨਹੀਂ ਨਹੀਂ ਮੇਰਾ ਮੇਰਾ ਸਵਾਲ ਇਹਦੇ ਨਾਲ ਜੁੜਿਆ ਕਿ ਆਮ ਤੌਰ ਤੇ ਦੇਖਿਆ ਜਾਂਦਾ ਕਿ ਰੀਲਾਂ ਦੇ ਜਿਵੇਂ ਤੁਸੀਂ ਕਿਹਾ ਕਿ ਫੋਲੋਅਰ ਵੱਧ ਗਏ ਜਾਂ ਰੀਲਾਂ ਤੇ ਨੱਚਣਾ ਆ ਗਿਆ ਤੇ ਤੁਸੀਂ ਐਕਟਰ ਬਣ ਗਏ, ਇਸ ਤਰ੍ਹਾਂ ਹੁੰਦਾ ਨਹੀਂ ਹੈ।
ਨਹੀਂ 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 ਨਹੀਂ
ਇਹਦਾ ਮਤਲਬ ਕਿ ਜਿਹੜੇ ਰੀਲ ਨਾ ਵੀ ਬਣਾਉਣ, ਐਕਟਰ ਚੰਗੇ ਆ ਤੇ ਮੌਕਾ ਮਿਲ ਜੂਗਾ।
ਹਾਂ, ਦੇਖੋ, ਮੈਂ ਕੋਈ ਰੀਲਾਂ ਵਾਲਾ ਕੰਮ ਨਹੀਂ ਸੀ ਕੀਤਾ ਕਦੇ ਵੀ, ਹੈ ਨਾ। ਹੁਣ ਮੈਨੂੰ ਪ੍ਰਮੋਸ਼ਨ ਦੇ ਜ਼ਰੀਏ, ਕਿਉਂਕਿ ਸੋਸ਼ਲ ਮੀਡੀਆ ਨੂੰ ਮੈਂ ਐਜ਼ ਅ ਆਪਣਾ ਪਲੈਟਫਾਰਮ ਹੀ ਵਰਤ ਰਹੀ ਹਾਂ ਕਿ ਇਹ ਮੇਰੀ ਪ੍ਰੋਫਾਈਲ ਆ ਅਤੇ ਇਹ ਮੇਰੀ ਫਿਲਮ ਆ ਰਹੀ ਆ, that's it. ਮੈਨੂੰ ਵੀ ਤਾਂ ਕੰਮ ਮਿਲਿਆ ਹੀ ਹੈ ਨਾ, ਅਤੇ ਮੈਂ ਕਿਉਂ ਕਿਸੇ ਦਾ ਇਹ ਕਹਾਂ ਵੀ ਜਦ ਤੁਹਾਡੇ 'ਚ ਕਪੈਸਿਟੀ ਆ, ਜਦ ਤੁਹਾਨੂੰ ਪਤਾ ਹੈ ਕਿ ਹਾਂ ਤੁਸੀਂ ਕਰ ਸਕਦੇ ਹੋ, ਫਿਰ ਤਾਂ ਤੁਹਾਨੂੰ ਪਤਾ ਵੀ ਹਾਂ ਜਦ ਤੁਸੀਂ ਕਰ ਸਕਦੇ ਹੋ ਤਾਂ ਫਿਰ ਕਿੱਥੇ ਵੀ ਖੜ੍ਹੇ ਕਰ ਦਿਉ, ਤੁਸੀਂ ਕਰੋਗੇ।
ਤੁਸੀਂ ਘੱਟੋ ਘੱਟ ਆਪਣੇ ਹਾਣਦਿਆਂ ਨੂੰ ਜਾਂ ਫਿਰ ਚਾਹੇ ਬਜ਼ੁਰਗ ਹੀ ਕਿਉਂ ਨਾ ਹੋਣ, ਮਾਪਿਆਂ ਨੂੰ, ਕਿਉਂਕਿ ਨੌਜਵਾਨਾਂ ਦੇ ਫਿਕਰ ਤਾਂ ਮਾਪੇ ਵੀ ਕਰਦੇ ਆ, Rode College ਦੀ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਕੋਈ ਖਾਸ ਗੱਲ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਬਈ ਇਹ ਇੱਕ ਤਾਂ ਆਪਣੇ ਘਰਾਂ 'ਚ ਬਹੁਤ, ਕਿਉਂਕਿ ਅਸੀਂ ਆਮ ਘਰਾਂ 'ਚੋਂ ਤੁਰ ਕੇ ਆਉਂਦੇ ਹਾਂ, ਹੈ ਨਾ, ਬਹੁਤ ਇਹ ਹੁੰਦਾ ਕਿ ਬਈ ਅਸੀਂ ਇੰਡਸਟਰੀ 'ਚ ਨਹੀਂ ਭੇਜਣਾ ਕਿਉਂਕਿ ਇਹ ਗਲੈਮਰਸ ਆ, ਹੈ ਨਾ। ਪਰ ਮੈਂ ਇਹ ਕਹੂੰਗੀ ਇਹ ਵੀ ਉਵੇਂ ਹੀ ਪ੍ਰੋਫੈਸ਼ਨ ਆ ਜਿਵੇਂ ਆਪਣੇ ਡਾਕਟਰ, ਇੰਜੀਨੀਅਰਸ ਜਾਂ ਫਿਰ ਏਅਰ ਫੋਰਸ ਦਾ ਹੁੰਦਾ, ਉਹਨਾਂ ਨੂੰ ਹੁੰਦਾ ਵੀ ਤੁਸੀਂ ਅਫਸਰ ਬਣ ਜਾਓ, ਹੈ ਨਾ। ਪਰ ਮੈਂ ਇਹ ਕਹੂੰਗੀ ਵੀ ਇਹ ਵੀ ਐਡਾ ਹੀ ਮਿਹਨਤ ਵਾਲਾ ਅਤੇ ਐਡਾ ਹੀ ਰੁਤਬੇ ਵਾਲਾ, ਉਨੀ ਹੀ ਇਹਦੇ ਦੇ ਇਹਦੇ ਵਿੱਚ ਤੁਹਾਡੀ ਚੜ੍ਹਾਈ ਹੁੰਦੀ ਹੈ। ਮੈਂ ਇਹ ਵਰਡ ਯੂਜ਼ ਕਰੂੰਗੀ ਵੀ ਕਿਉਂਕਿ ਆਪਣੇ ਪਿੰਡਾਂ ਵਾਲਿਆਂ ਨੂੰ ਐਵੇਂ ਵੀ ਉਹ ਉਹਦਾ ਅਫਸਰ ਆ ਅਤੇ ਉਹਦੀ ਜ ਵੱਧ ਚੜ੍ਹਾਈ। ਨਹੀਂ, ਤੁਸੀਂ ਜਿਹੜਾ ਵੀ ਕੰਮ, ਜਿਹੜਾ ਵੀ ਪ੍ਰੋਫੈਸ਼ਨ, ਜਿਹੜਾ ਵੀ ਕੰਮ ਜੋ ਤੁਸੀਂ ਕਰਨਾ ਚਾਹੁੰਦੇ ਹੋ, ਜੇ ਤੁਸੀਂ ਉਹਦੇ 'ਚ ਬੈਸਟ ਹੋ ਤਾਂ ਤੁਹਾਡੀ ਉਹਦੇ 'ਚ ਚੜ੍ਹਾਈ ਆ।
ਜੀ, ਬਹੁਤ ਸ਼ੁਕਰੀਆ ਜੀ।
Thank you ਜੀ, thank you so much.
ਤਾਂ ਸਾਡੇ ਨਾਲ ਅਰਵਿੰਦਰ ਕੌਰ ਜੀ ਨੇ, ਜਿਨ੍ਹਾਂ ਨੇ ਗੱਲਬਾਤ ਕੀਤੀ Rode College ਮੂਵੀ ਜਿਹੜੀ ਕਿ ਸੱਤ ਜੂਨ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਤੇ ਤੁਸੀਂ ਵੀ ਆਪਣੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਦਾ ਆਨੰਦ ਮਾਣ ਸਕਦੇ ਹੋ ਤੇ ਫਿਲਮ ਦੇਖਣ ਤੋਂ ਬਾਅਦ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.